ਬਈ ਮੈਂ ਮਜ਼ਦੂਰ ਦਾ ਪੁੱਤ ਹਾਂ, ਠੀਕ ਹੈ। ਮੈਂ ਆਪਦੇ ਪਿਓ ਨੂੰ ਘਰੇ ਬਿਠਾਉਣਾ ਚਾਹੁੰਦਾ ਵੀ ਬੱਸ ਕਰ ਹੁਣ ਤੂੰ, 40 ਸਾਲ ਹੋ ਗਏ ਮਜ਼ਦੂਰੀ ਤੂੰ ਕੀਤੀ ਆ, ਹੁਣ ਬੱਸ ਕਰ, ਘਰੇ ਬਹਿ। ਪਰ ਕਿਵੇਂ ਬਿਠਾਵਾਂ ਬਾਈ, ਕੰਮ ਹੈ ਨਹੀਂ। ਪਾਰਟੀ ਨੂੰ ਕਿਸੇ ਨੇ ਘਾਹ ਨਹੀਂ ਪਾਇਆ, ਪਰ ਤੁਸੀਂ ਭਗਵੰਤ ਮਾਨ ਨੂੰ ਇੱਥੋਂ ਜਿਤਾਇਆ। ਇੱਕ ਮੈਂ ਤੁਹਾਨੂੰ ਕਹਿੰਦਾ ਵੀ ਆਪਦੇ ਪਿੰਡਾਂ ਸ਼ਹਿਰਾਂ ਚੋਂ ਆਪ ਵੀ ਕਈ ਲੀਡਰ ਲੱਭੋ, ਆਪਦੇ ਜਵਾਕਾਂ ਚੋਂ ਨੌਜਵਾਨ ਪੈਦਾ ਕਰਕੇ ਇਸ ਪਾਸੇ ਨੂੰ ਤੋਰੋ। ਸਾਡਾ ਸਭ ਤੋਂ ਵੱਧ ਨੁਕਸਾਨ ਇਸ ਕਰਕੇ ਹੋਇਆ ਕਿਉਂਕਿ ਅਸੀਂ ਰਾਜਨੀਤੀ ਵੱਲ ਧਿਆਨ ਹੀ ਨਹੀਂ ਦਿੱਤਾ। ਅਸੀਂ ਸਿਰਫ ਰੋਟੀ ਵੱਲ ਹੋ ਗਿਆ ਆਪਦੀ, ਵੀ ਰੋਟੀ ਕਮਾਈ, ਖਾਧੀ, ਖਾ ਲਈ, ਸੌਂ ਗਏ, ਉੱਠੇ, ਆਪਦਾ ਕੰਮ ਤੇ ਗਏ। ਇਹ ਸਾਰਾ ਇੰਨਾ ਸਿਸਟਮ ਤਾਂ ਬੇੜਾ ਗਰਕਿਆ, ਨਹੀਂ ਤਾਂ ਗਰਕਦਾ ਨਹੀਂ ਸੀ। ਬਈ ਤੁਸੀਂ ਤਾਂ ਫਿਰ ਵੀ ਇੱਥੇ ਬਹਿ ਕੇ ਹੱਸ ਹੁੱਸ ਲੈਂਦੇ ਹੋ ਨਾ, ਸਾਡੇ ਉੱਥੇ ਹੱਸਣਾ ਵੀ ਤਿਉਹਾਰ ਬਣ ਗਿਆ। ਬਈ 6 ਮਹੀਨੇ ਬਾਅਦ, ਸਾਲ ਬਾਅਦ ਮਾਂ ਪਿਓ ਕਿਤੇ ਹੱਸ ਸਕਦਾ, ਤਿਉਹਾਰ ਬਣ ਗਿਆ ਹੱਸਣਾ ਤਿਉਹਾਰ, ਤੇ ਹਿਸਾਬ ਲਾ ਲਿਆ ਵੀ ਕੀ ਉੱਥੇ ਹਾਲਾਤ ਹੋਣਗੇ।
ਪੂਰਾ ਸਾਥ ਦਿਆਂਗੇ ਨਾ ਬਈ।
ਹਾਂ, ਤੇ ਬੜਾ ਹੀ ਧੰਨਵਾਦ ਭਰਾ, ਤੇ ਮੈਂ ਵੀ ਤੁਹਾਡਾ ਧੰਨਵਾਦੀ ਰਹੂੰਗਾ। ਬੇਨਤੀ ਕਰਨ ਦਾ ਕਾਰਨ ਇਹ ਆ ਵੀ ਮੈਂ ਜੀਰੇ ਤੋਂ ਆਇਆ ਹੋਇਆ ਭਾਊ ਜੀ, ਜ਼ਿਲ੍ਹਾ ਫਿਰੋਜ਼ਪੁਰ, ਜੀਰਾ, ਠੀਕ ਹੈ ਜੀ। ਇਹਨਾਂ ਦੇ ਮਗਰ ਚੱਲਣ ਦਾ ਮੇਰਾ ਕਾਰਨ ਇਹ ਆ ਬਈ ਇਹ ਜੇ ਸਿਸਟਮ ਨੂੰ ਕੋਲੈਪਸ ਕਰਨਾ ਚਾਹੁੰਦੇ ਆ, ਜੇ ਸਿਸਟਮ ਨੂੰ ਤੋੜਨਾ ਚਾਹੁੰਦੇ ਆ, ਸਭ ਤੋਂ ਵੱਧ ਉਹ ਸਿਸਟਮ ਨੇ ਸਾਡੇ ਉੱਥੇ ਜਿਹੜੀ ਤਰਥੱਲੀ ਮਚਾਈ ਹੈ ਨਾ, ਉੱਥੇ ਮਾਂ ਪਿਓ ਤਾਂ ਬੈਠਾ ਸਾਡੇ ਘਰਾਂ 'ਚ, ਪਰ ਮੁੰਡੇ ਮਰ ਗਏ ਬਾਈ। 10-10 ਘਰ, ਜਦੋਂ ਤੁਸੀਂ 10 ਘਰ ਲੈਂਦੇ ਹੋ ਤਾਂ ਉਹਦੇ ਵਿੱਚੋਂ ਤੁਹਾਨੂੰ ਦੋ ਮੁੰਡੇ ਮਿਲ ਸਕਦੇ ਆ, ਹੋ ਸਕਦਾ ਉਹ ਵੀ ਨਸ਼ਈ ਹੋਣ, ਇੱਕ ਵਿੱਚੋਂ ਚੰਗਾ ਮਿਲੂਗਾ ਤੇ ਅੱਠ ਘਰਾਂ 'ਚ ਤੁਹਾਨੂੰ ਮੁੰਡਾ ਨਹੀਂ ਮਿਲ ਸਕਦਾ। ਇਹ ਮੇਰੀ ਗਰੰਟੀ ਆ, ਤੁਸੀਂ ਪਤਾ ਕਰਾ ਸਕਦੇ ਹੋ। ਮੈਂ ਉੱਥੋਂ ਆਇਆ। ਮੇਰੇ ਆਉਣ ਦਾ ਕਾਰਨ ਇਹ ਆ ਭਾਊ ਵੀ ਮੇਰੇ ਤਿੰਨ ਬੇਲੀ ਸੀ। ਜ਼ਿੰਦਗੀ 'ਚ ਇੱਕ ਦੋਸਤ ਤੁਹਾਨੂੰ ਇਹੋ ਜਿਹਾ ਜ਼ਰੂਰ ਚਾਹੀਦਾ ਬਾਈ, ਜਿਹਦੇ ਨਾਲ ਤੁਸੀਂ ਆਪਦੇ ਦਿਲ ਦੀ ਹਰ ਗੱਲ ਕਰ ਸਕੋ। ਮੇਰੇ ਬਾਈ ਤਿੰਨੇ ਹੀ ਮਰ ਗਏ ਤੇ ਤਿੰਨੇ ਮੈਂ ਫਲੈਸ਼ ਚੋਂ ਕੱਢ ਕੇ ਫੂਕੇ ਆ ਬਾਈ। ਜਿੱਦਣ ਮੈਂ ਤੀਜਾ ਫੂਕਤਾ ਸੀ ਨਾ, ਉਸ ਦਿਨ ਮੈਂ ਇਹਨਾਂ ਰਾਹਾਂ ਤੇ ਤੁਰ ਪਿਆ ਸੀ ਵੀ ਮੈਂ ਇਸ ਨਸ਼ੇ ਨੂੰ ਜੇ ਪੂਰਾ ਖਤਮ ਨਹੀਂ ਕਰ ਸਕਦਾ ਤਾਂ ਜਿੰਨਾ ਕੁ ਵੀ ਇਹਨੂੰ ਮੈਂ ਖਤਮ ਕਰ ਸਕਦਾ, ਓਨਾ ਇਹਦੇ ਵੱਲ ਨੂੰ ਧਿਆਨ ਕਰਾਂ। ਇਹ ਸਿਸਟਮ ਆ, ਇਹ ਟੁੱਟਣਾ ਵਾ ਇਸ ਰਾਜਨੀਤੀ ਨਾਲ। ਰਾਜਨੀਤੀ ਸਾਨੂੰ ਆਪਦੇ ਆਜ਼ਾਦ ਲੋਕ ਜਿਤਾਉਣੇ ਚਾਹੀਦੇ ਆ। ਉਹਦਾ ਕਾਰਨ ਇਹ ਆ ਵੀ ਪਾਰਟੀਆਂ ਦਾ ਨਜ਼ਾਰਾ ਤਾਂ ਅਸੀਂ ਦੇਖ ਲਿਆ। ਅਕਾਲੀ ਕਾਂਗਰਸ ਦਾ ਤਾਂ ਆਪਾਂ ਬੜੇ ਚਿਰ ਤੋਂ ਦੇਖਦੇ ਆਉਂਦੇ ਪਏ ਆ। ਅਕਾਲੀ ਕਾਂਗਰਸੀ, ਆਪਾਂ ਨੂੰ ਬੜੀ ਉਮੀਦ ਸੀ ਭਗਵੰਤ ਮਾਨ ਤੋਂ। ਸਾਡੇ ਉੱਥੇ ਬੁੜੀਆਂ ਆਂਹਦੀਆਂ ਤੇ ਮੂੰਹੋਂ ਮੂੰਹ ਆਂਹਦੀਆਂ ਸੀ ਵੀ 1000 ਰੁਪਈਆ ਨਹੀਂ, ਇਹਨੇ ਨਸ਼ਾ ਬੰਦ ਕਰ ਦੇਣਾ, ਆਪਾਂ ਤਾਂ ਵੋਟ ਪਾਉਣੀ ਆ। ਉਹਨਾਂ ਨੇ ਸਾਰਿਆਂ ਨੇ ਵੋਟ ਪਾਈ ਤੇ ਜਿਤਾਇਆ ਇਹਨੂੰ, ਪਰ ਇਹ ਆਪਦਾ ਉਹ ਵਾਅਦਾ ਭੁੱਲ ਗਿਆ। ਸਿਰਫ ਕੱਲਾ ਨਸ਼ਾ ਬੰਦ ਕਰ ਦਿੰਦਾ ਨਾ ਮੈਨੂੰ ਇੱਥੇ ਫਿਰਨਾ ਪੈਂਦਾ। ਵਧੀਆ ਘਰੋਂ ਆ ਭਾਊ, ਰੋਟੀ ਪਾਣੀ ਖਾ ਕੇ ਮੈਂ ਵੀ ਸੌਂ ਸਕਦਾ, ਇੰਨੀ ਗਰਮੀ ਮੈਨੂੰ ਫਿਰਨ ਦੀ ਲੋੜ ਨਹੀਂ। ਪਰ ਜਿਹੜਾ ਕੋਈ ਮਿੱਤਰ ਨਹੀਂ ਰਹਿ ਗਿਆ, ਕੋਈ ਗੱਲ ਕਰਨ ਨੂੰ, ਕੋਈ ਦਿਲ ਦਾ ਜਿਹੜਾ ਸਾਨੀ ਨਹੀਂ ਰਹਿ ਗਿਆ, ਉਹਦੇ ਕਰਕੇ ਮੈਂ ਇਹਨਾਂ ਰਾਹਾਂ ਤੇ ਤੁਰਿਆ ਭਾਊ। ਆਜ਼ਾਦ ਬੰਦੇ ਜਿਤਾਉਣੇ ਸ਼ੁਰੂ ਕਰੀਏ, ਆਜ਼ਾਦ ਬੰਦੇ ਜਿੱਤਣਗੇ। ਨਾਲੇ ਤਾਂ ਜੇ ਤੁਸੀਂ ਇਹਨੂੰ ਆਪਦਾ ਅੱਧਾ ਸਮਰਥਨ ਵੀ ਦਿੰਦੇ ਹੋ, ਜੇ ਤੁਹਾਡੇ ਪਰਿਵਾਰ ਦੀਆਂ ਪੰਜ ਵੋਟਾਂ ਨੇ, ਉਹਨਾਂ ਚੋਂ ਤੁਸੀਂ ਚਲੋ ਤਿੰਨ ਆਪਦੀ ਮਰਜ਼ੀ ਨਾਲ ਉਧਰ ਪਾ ਸਕਦੇ ਹੋ, ਦੋ ਵੀ ਦਿੰਦੇ ਹੋ ਜੇ, ਤਾਂ ਉਹਦੇ ਨਾਲ ਸਰਕਾਰ ਨੂੰ ਇੱਕ ਡਰ ਪੈਦਾ ਹੋਊਗਾ ਵੀ ਲੋਕ ਆਜ਼ਾਦ ਲੋਕਾਂ ਵੱਲ ਨੂੰ ਤੁਰ ਪਏ, ਅਸੀਂ ਕੋਈ ਕੰਮ ਕਰੀਏ।
ਸਹੀ ਹੈ ਨਹੀਂ? ਫੇਰ ਤੁਹਾਨੂੰ ਕੋਈ ਨਾ ਕੋਈ ਉਹ ਸੁਵਿਧਾ ਦਿੱਤੀ ਜਾ ਸਕਦੀ। ਸਾਡੇ ਉੱਥੇ ਹਰ ਬੁੜੀ, ਹਰ ਬੰਦਾ ਕਹਿੰਦਾ ਅਸੀਂ ਰੋਟੀ ਕਮਾ ਕੇ ਖਾ ਲਾਂਗੇ, ਸਾਨੂੰ ਕਣਕ ਨਾ ਦੇ, ਸਾਨੂੰ ਕਿਸੇ ਹੋਰ ਚੀਜ਼ ਦੀ ਲੋੜ ਨਹੀਂ, ਸਿਰਫ ਸਾਡੇ ਨਸ਼ਾ ਬੰਦ ਕਰ ਦੇ, ਸਾਡੇ ਧੀਆਂ ਪੁੱਤ ਖਤਮ ਹੋ ਗਏ। ਹੁਣ ਸਾਡੇ ਉੱਥੇ ਉਹ ਵੀ ਆਵਾਜ਼ ਖਤਮ ਹੋ ਗਈ, ਕਿਉਂਕਿ ਜਦੋਂ ਖਤਮ ਹੋ ਗਏ ਧੀਆਂ ਪੁੱਤ ਤੇ ਕਿਹਨੇ ਕਿਸੇ ਨੂੰ ਕਹਿਣਾ। ਪਰ ਜੇ ਉੱਥੇ ਜਾ ਕੇ ਤੁਸੀਂ ਕਿਸੇ ਵੀ ਘਰ ਦੀ ਬੀਬੀ ਨਾਲ ਜਾਂ ਭੈਣ ਨਾਲ ਗੱਲ ਕਰੋ ਵੀ ਪੁੱਤ ਕੀ ਹਾਲ ਆ, ਤੇ ਜਦੋਂ ਤੁਹਾਨੂੰ ਉਹ ਹਾਲ ਦੱਸੂਗੀ, ਜੇ ਤੁਹਾਡੇ ਅੱਖਾਂ 'ਚੋਂ ਹੰਝੂ ਨਾ ਆ ਜਾਣ ਤਾਂ ਮੈਨੂੰ ਕਹਿ ਦਿਆ ਜੇ ਬਾਈ ਵੀ ਆਇਆ ਸੀ ਬੰਦਾ, ਝੂਠ ਬੋਲ ਗਿਆ ਸਾਨੂੰ। ਸੋ ਮੇਰੀ ਇਸ ਕਰਕੇ ਬੜੀ ਹੱਥ ਜੋੜ ਕੇ ਬੇਨਤੀ ਆ ਭਾਊ, ਪਾਰਟੀਆਂ ਤੋਂ ਪਿੱਛੇ ਹਟੀਏ, ਆਜ਼ਾਦ ਬੰਦੇ ਜਿਤਾਈਏ। ਇੱਕ ਮੈਂ ਤੁਹਾਨੂੰ ਕਹਿੰਦਾ ਵੀ ਆਪਦੇ ਪਿੰਡਾਂ ਸ਼ਹਿਰਾਂ ਚੋਂ ਆਪ ਵੀ ਕਈ ਲੀਡਰ ਲੱਭੋ, ਆਪਦੇ ਜਵਾਕਾਂ ਚੋਂ ਨੌਜਵਾਨ ਪੈਦਾ ਕਰਕੇ ਇਸ ਪਾਸੇ ਨੂੰ ਤੋਰੋ। ਸਾਡਾ ਸਭ ਤੋਂ ਵੱਧ ਨੁਕਸਾਨ ਇਸ ਕਰਕੇ ਹੋਇਆ ਕਿਉਂਕਿ ਅਸੀਂ ਰਾਜਨੀਤੀ ਵੱਲ ਧਿਆਨ ਹੀ ਨਹੀਂ ਦਿੱਤਾ। ਅਸੀਂ ਸਿਰਫ ਰੋਟੀ ਵੱਲ ਹੋ ਗਿਆ ਆਪਦੀ, ਵੀ ਰੋਟੀ ਕਮਾਈ, ਖਾਧੀ, ਖਾ ਲਈ, ਸੌਂ ਗਏ, ਉੱਠੇ, ਆਪਦਾ ਕੰਮ ਤੇ ਗਏ। ਇਹ ਸਾਰਾ ਇੰਨਾ ਸਿਸਟਮ ਤਾਂ ਬੇੜਾ ਗਰਕਿਆ, ਨਹੀਂ ਤਾਂ ਗਰਕਦਾ ਨਹੀਂ ਸੀ। ਜਦੋਂ ਇਹ ਨਸ਼ਾ ਫੈਲਣ ਲੱਗਾ ਸੀ, ਜੇ ਮੇਰੇ ਪਿਓ, ਮੇਰੇ ਚਾਚੇ ਤਾਏ ਬਹਿ ਜਾਂਦੇ ਸੜਕਾਂ ਤੇ ਵੀ ਅਸੀਂ ਨਹੀਂ ਇਹ ਕੰਮ ਹੋਣ ਦੇਣਾ, ਤੇ ਇਹ ਨਹੀਂ ਫੈਲ ਸਕਦਾ ਸੀ। ਬੜੀਆਂ ਥਾਵਾਂ ਜਿੱਥੇ ਨਸ਼ਾ ਹੈ ਨਹੀਂ। ਅੱਜ ਨਸ਼ੇ ਨੂੰ ਇਸ ਕਰਕੇ ਕਿਹਾ ਜਾਂਦਾ, ਨਸ਼ਾ ਕਿੱਥੇ ਨਹੀਂ, ਸਾਰੇ ਕਿਤੇ ਆ, ਇੰਗਲੈਂਡ ਅਮਰੀਕਾ 'ਚ ਵੀ ਆ। ਸਾਨੂੰ ਇੰਗਲੈਂਡ ਅਮਰੀਕਾ ਨਾਲ ਕੀ ਲੈਣਾ ਦੇਣਾ ਬਈ, ਰਵੇ ਹੈਗਾ ਤੇ, ਪਰ ਸਾਨੂੰ ਆਪਦੇ ਪੰਜਾਬ ਨਾਲ ਮਤਲਬ ਆ। ਪੰਜਾਬ ਨੇ ਜਿਹੜੇ ਸਿਕੰਦਰ ਵਰਗੇ, ਉਹਨਾਂ ਦੇ ਵੀ ਮੂੰਹ ਮੋੜੇ ਆ। ਜਦੋਂ ਉਹ ਕਹਿ ਦਿੰਦੇ ਵੀ ਨਹੀਂ, ਇਹਦਾ ਤਾਂ ਰਾਜ ਸਾਰੇ ਕਿਤੇ ਆ ਜੀ, ਆਪਾਂ ਨੂੰ ਇਹਦੇ ਨਾਲ ਲੜਨ ਦੀ ਲੋੜ ਨਹੀਂ, ਤੇ ਹੋ ਗਿਆ ਇਹ ਕੰਮ ਫਿਰ। ਤੇ ਇਤਿਹਾਸ ਨਹੀਂ ਨਾ ਰਚਿਆ ਜਾਂਦਾ ਸੀ ਫਿਰ। ਇਤਿਹਾਸ ਤਾਂ ਹੀ ਰਚੀਂਦਾ ਜਦੋਂ ਅਸੀਂ ਕੁਝ ਵੱਖਰਾ ਕਰਨ ਵੱਲ ਤੁਰਦੇ ਆਂ। ਤੇ ਹੁਣ ਉਹ ਸਮਾਂ ਆ ਗਿਆ ਭਾਈ, ਸਾਨੂੰ ਤੁਰਨਾ ਪੈਣਾ। ਤੇ ਤੁਹਾਨੂੰ ਬੇਨਤੀ ਮੈਂ ਤਾਂ ਕਰਨ ਆਇਆ ਕਿ ਸੰਗਰੂਰ ਦੇ ਲੋਕ ਉਹ ਲੋਕ ਆ ਜਿਹੜੇ ਕਿਸੇ ਵੀ ਚੀਜ਼ ਨੂੰ ਬਦਲਦੇ ਆ, ਖਾਸ ਕਰਕੇ ਰਾਜਨੀਤੀ ਨੂੰ ਜਦੋਂ ਤੁਸੀਂ ਬਦਲਿਆ, ਉਦੋਂ ਮੈਂ ਪੜ੍ਹਦਾ ਸੀ ਤਾਂ ਉਦੋਂ ਮੈਂ ਇਹ ਚੀਜ਼ ਨੂੰ ਪੂਰਾ ਗੌਰ ਕੀਤਾ ਸੀ ਵੀ ਆਮ ਆਦਮੀ ਪਾਰਟੀ ਨੂੰ ਕਿਸੇ ਨੇ ਘਾਹ ਨਹੀਂ ਪਾਇਆ, ਪਰ ਤੁਸੀਂ ਭਗਵੰਤ ਮਾਨ ਨੂੰ ਇੱਥੋਂ ਜਿਤਾਇਆ। ਹਾਂਜੀ, ਹਾਂ, ਤੁਸੀਂ ਜਿਤਾਇਆ, ਅੱਜ ਵੇਖੋ ਸਾਰੇ ਪੰਜਾਬ ਤੇ ਰਾਜ ਕਰਦਾ ਪਿਆ। ਠੀਕ ਆ, ਉਹ ਯਾਰ ਨਿਕਲ ਆਇਆ ਬੰਦਾ ਜਿਵੇਂ ਦਾ ਸੀ ਨਿਕਲ ਆਇਆ, ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ ਉਹਦੇ ਨਾਲ, ਹਨਾ। ਜਿਹੜਾ ਕੰਮ ਹੋ ਹੀ ਗਿਆ ਹੁਣ ਉਹਨੂੰ ਕੀ ਕਰੀਏ, ਰੋਈ ਜਾਈਏ, ਉਹਦਾ ਕੋਈ ਫਾਇਦਾ ਨਹੀਂ। ਪਰ ਜੇ ਅਸੀਂ ਕਿਸੇ ਚੰਗੇ ਬੰਦੇ ਨੂੰ ਤੁਸੀਂ ਇੱਥੋਂ ਜਿਤਾਉਂਦੇ ਹੋ ਤਾਂ ਉਹ ਜੇ ਕੱਲ ਨੂੰ ਚੰਗਾ ਕੰਮ ਕਰਦਾ ਤਾਂ ਉਹਦਾ ਪ੍ਰਭਾਵ ਮੇਰੇ ਜ਼ਿਲ੍ਹੇ ਫਿਰੋਜ਼ਪੁਰ ਤੇ ਪਊਗਾ।
ਕੋਈ ਨਹੀਂ, ਕਰਾਂਗੇ ਮਿਹਰਬਾਨੀ ਬਾਈ।
ਹਾਂਜੀ, ਤੇ ਇੰਨੀ ਕੁ ਮੇਰੀ ਬੇਨਤੀ ਆ ਵੀ ਤੁਸੀਂ ਜੇ ਇੱਥੋਂ ਬਦਲਾਅ ਉਹ ਸ਼ੁਰੂ ਕਰ ਦੋ ਤੇ ਮੇਰੇ ਉਹ ਪਿੰਡ ਤੱਕ ਪਹੁੰਚ ਜੇ ਤਾਂ ਮੈਂ ਤੁਹਾਡਾ ਬੜਾ ਹੀ ਧੰਨਵਾਦੀ ਰਹੂੰਗਾ ਭਾਊ, ਬੜਾ ਹੀ ਧੰਨਵਾਦੀ ਰਹੂੰਗਾ।
ਮੇਰਾ ਪਿੰਡ ਤਾਂ ਭੁੱਲਣ ਹੈ।
ਜੇ ਤਾਂ ਸਾਰੀਆਂ ਵੋਟਾਂ ਪਾ ਦੋਗੇ ਤੇ ਬਾਈ ਕੋਈ ਇਹ ਕੋਈ ਝੂਠ ਨਹੀਂਗਾ, ਤੁਹਾਨੂੰ ਇਹ ਪਾਉਣੀਆਂ ਚਾਹੀਦੀਆਂ ਨੇ। ਠੀਕ ਆ ਨਾ? ਸਾਨੂੰ ਇਹ ਪਾਉਣੀਆਂ ਚਾਹੀਦੀਆਂ, ਕਿਉਂਕਿ ਬਾਕੀ ਸਾਰੇ ਹੁਣ ਤੁਸੀਂ ਜੋ ਜਿੰਨੇ ਇੱਥੇ ਖੜੇ ਆ, ਮੈਂ ਨਾ ਕਿਸੇ ਦਾ ਨਾਂ ਵੀ ਲਵਾਂ, ਤੁਹਾਨੂੰ ਆਪ ਨੂੰ ਪਤਾ, ਜਿੰਨੇ ਇੱਥੇ ਖੜੇ ਆ ਉਹ ਸਾਰਿਆਂ ਦਾ ਤੁਸੀਂ ਰਾਜ ਵੇਖ ਲਿਆ ਵੀ ਉਹਨਾਂ ਨੇ ਕੀ ਕੀਤਾ।
ਸਹੀ ਹੈ ਨਾ ਬਈ? ਮੈਂ ਮਜ਼ਦੂਰ ਦਾ ਪੁੱਤ ਹਾਂ, ਠੀਕ ਹੈ। ਮੈਂ ਆਪਦੇ ਪਿਓ ਨੂੰ ਘਰੇ ਬਿਠਾਉਣਾ ਚਾਹੁੰਦਾ ਵੀ ਬੱਸ ਕਰ ਹੁਣ ਤੂੰ, 40 ਸਾਲ ਹੋ ਗਏ ਮਜ਼ਦੂਰੀ ਤੂੰ ਕੀਤੀ ਆ, ਹੁਣ ਬੱਸ ਕਰ, ਘਰੇ ਬਹਿ। ਪਰ ਕਿਵੇਂ ਬਿਠਾਵਾਂ ਬਾਈ, ਕੰਮ ਹੈ ਨਹੀਂ, ਠੀਕ ਹੈ ਨਾ? ਤੇ ਲੋਕਾਂ ਨੂੰ ਲੱਗਦਾ ਕਿ ਪੁੱਤ, ਲਓ ਜੀ, ਅੱਜ ਕੱਲ੍ਹ ਤਾਂ ਮਾਂ ਪਿਓ ਦੀ ਇੱਜ਼ਤ ਨਹੀਂ ਰਹਿ ਗਈ, ਫਲਾਣਾ ਢਮਕਾਣਾ। ਇੱਜ਼ਤ ਪੈਦਾ ਹੋਣੀ ਹੈ ਜਦੋਂ ਤੁਹਾਡੇ ਕੋਲੇ ਖਾਣ ਨੂੰ ਰੋਟੀ ਹੈਗੀ ਆ ਉਦੋਂ। ਭੁੱਖੇ ਨੰਗੇ ਨੇ ਕਿਸੇ ਨੇ ਨਾ ਕਿਸੇ ਦੀ ਇੱਜ਼ਤ ਕੀਤੀ ਆ, ਨਾ ਹੋ ਸਕਦੀ ਹੈ, ਕਿਉਂਕਿ ਬੰਦਾ ਅੱਕਿਆ ਰਹਿੰਦਾ। ਜਦੋਂ ਰੱਜ ਕੇ ਰੋਟੀ ਖਾਧੀ ਹੋਵੇ, ਪਿਆਰ ਆਪਦੇ ਆਪ ਪਨਪਦਾ। ਸੋ ਮੈਂ ਤੁਹਾਡਾ ਬਾਹਲਾ ਸਮਾਂ ਨਾ ਲਵਾਂ, ਇੰਨੀਆਂ ਕੁ ਮੇਰੀਆਂ ਬੇਨਤੀਆਂ ਵੀ ਮੇਰੇ ਜ਼ਿਲ੍ਹੇ ਵੱਲ ਵੇਖ ਕੇ ਹੀ ਸਹੀ, ਪਰ ਕਿਰਪਾ ਜ਼ਰੂਰ ਕਰਿਆ ਜੇ, ਭਾਵੇਂ ਅੱਧੀ ਕਰਿਆ ਜੇ ਤੇ ਭਾਵੇਂ ਪੂਰੀ ਕਰਿਆ ਜੇ। ਬੜਾ ਧੰਨਵਾਦ ਬਾਈ, ਬੜਾ ਬੜਾ ਹੀ ਧੰਨਵਾਦ ਤੁਹਾਡੇ ਸਾਰਿਆਂ ਦੇ ਸਾਥ ਸਦਕਾ ਭਾਊ। ਮੇਰੇ ਵੀ ਉੱਥੇ ਜਿਹੜੇ ਬੈਠੇ ਲੋਕ ਨਾ, ਹਾਂ, ਜਾ ਕੇ ਮੈਂ ਉਹਨਾਂ ਨੂੰ ਕਹਿਣਾ ਵੀ ਮੈਂ ਭਾਈ ਤੁਹਾਡੀ ਖਾਤਰ ਉੱਥੇ ਅਪੀਲ ਕਰਕੇ ਆਇਆ, ਤਾਂ ਉਹਨਾਂ ਨੂੰ ਇਹ ਲੱਗੇ ਕਿ ਵਾਕਿਆ ਤੇਰੀ ਅਪੀਲ ਹਨਾ ਗਈ ਆ ਸਹੀ। ਹਾਂ, ਬਿਲਕੁਲ ਬਾਈ, ਉੱਥੇ ਹਾਂ ਬਾਈ, ਤੁਸੀਂ ਤਾਂ ਫਿਰ ਵੀ ਇੱਥੇ ਬਹਿ ਕੇ ਹੱਸ ਹੁੱਸ ਲੈਂਦੇ ਹੋ ਨਾ, ਸਾਡੇ ਉੱਥੇ ਹੱਸਣਾ ਵੀ ਤਿਉਹਾਰ ਬਣ ਗਿਆ ਬਈ 6 ਮਹੀਨੇ ਬਾਅਦ, ਸਾਲ ਬਾਅਦ ਮਾਂ ਪਿਓ ਕਿਤੇ ਹੱਸ ਸਕਦਾ, ਤਿਉਹਾਰ ਬਣ ਗਿਆ ਹੱਸਣਾ ਤਿਉਹਾਰ, ਤੇ ਹਿਸਾਬ ਲਾ ਲਿਆ ਵੀ ਕੀ ਉੱਥੇ ਹਾਲਾਤ ਹੋਣਗੇ।
ਪੂਰਾ ਸਾਥ ਦਿਆਂਗੇ ਨਾ ਬਈ।
ਹਾਂ, ਤੇ ਬੜਾ ਹੀ ਧੰਨਵਾਦ ਭਰਾ, ਤੇ ਮੈਂ ਵੀ ਤੁਹਾਡਾ ਧੰਨਵਾਦੀ ਰਹੂੰਗਾ। ਬੜਾ ਹੀ ਧੰਨਵਾਦ। ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੈਦਾਨ ਆਪਾਂ ਇਹ ਫਤਿਹ ਕਰਨਾ। ਹਾਂ, ਬਿਲਕੁਲ ਬਿਲਕੁਲ ਜੀ, ਧੰਨਵਾਦ।